ਅੱਜ ਹੁਸ਼ਿਆਰਪੁਰ 1 ਬਲਾਕ ਦੇ ਵਿੱਚ ਲਾਂਬੜਾ ਕਾਂਗੜਾ ਸੁਸਾਇਟੀ ਵੱਲੋਂ ਪਿੰਡ ਲਾਂਬੜਾ ਦੇ ਵਿੱਚ ਸਰਫੇਸ ਸੀਡਰ ਰਾਹੀਂ ਬਿਜਾਈ ਕੀਤੀ ਗਈ ਸੀ ਕਣਕ ਦੀ, ਉਸ ਦੀ ਹਾਰਵੈਸਟਿੰਗ ਕੀਤੀ ਗਈ ਹੈ। ਇੱਥੇ ਕ੍ਰੌਪ ਕਟਿੰਗ ਐਕਸਪੈਰੀਮੈਂਟ ਕੀਤਾ ਗਿਆ। ਇੱਕ ਮਰਲੇ ਦਾ ਇੱਕ ਕ੍ਰੌਪ ਕਟਿੰਗ ਐਕਸਪੈਰੀਮੈਂਟ ਸੀ। ਇਸ ਦੇ ਵਿੱਚ ਦੇਖਣ 'ਚ ਆਇਆ ਹੈ ਕਿ ਯੀਲਡ ਅੱਛੀ ਹੈ, ਦਾਣਾ ਵੀ ਅੱਛਾ ਹੈ। ਜੋ ਸਾਡੇ ਜ਼ਿਲ੍ਹੇ ਦੀ ਐਵਰੇਜ ਯੀਲਡ ਹੈ, ਉਸ ਦੇ ਨਾਲ ਹੀ ਇਹ ਮੈਚ ਕਰਦਾ ਹੈ। ਤੇ ਨਾਲ ਹੀ ਜਦੋਂ ਅਸੀਂ ਇੰਟਰੈਕਸ਼ਨ ਕੀਤੀ ਇੱਥੇ ਕਿਸਾਨਾਂ ਨਾਲ, ਸੁਸਾਇਟੀ ਦੇ ਬੰਦਿਆਂ ਨਾਲ ਤੇ ਨਾਲ ਹੀ ਇੰਜੀਨੀਅਰਸ ਵੀ ਆਏ, ਇਹਨਾਂ ਦਾ ਕਹਿਣਾ ਹੈ ਕਿ ਸਰਫੇਸ ਸੀਡਰ ਦੇ ਨਾਲ ਬਿਜਾਈ ਕਰਨ ਦੇ ਵਿੱਚ ਖਰਚਾ ਕਾਫੀ ਜ਼ਿਆਦਾ ਘੱਟ ਆਉਂਦਾ ਹੈ। ਜਿਵੇਂ ਕਿ ਜਦੋਂ ਅਸੀਂ ਬਿਜਾਈ ਕਰਨੀ ਹੈ, ਉਸ ਟਾਈਮ ਕੇਵਲ ਟਰੈਕਟਰ ਲੱਗਦਾ ਹੈ, ਬਹੁਤ ਥੋੜਾ ਖਰਚਾ ਹੈ ਤੇ ਬਾਅਦ 'ਚ ਵੀ ਪੈਸਟੀਸਾਈਡ ਵਗੈਰਾ ਦਾ, ਵੀਡ ਦਾ ਚਾਂਸਸ ਘੱਟ ਜਾਂਦੇ ਨੇ, ਕਿਉਂਕਿ ਕ੍ਰੌਪ ਆਪਣੀ ਉੱਪਰ ਹੀ ਲੱਗੀ ਹੋਈ ਹੈ, ਧੁੱਪ ਨਹੀਂ ਪੈਂਦੀ ਉੱਥੇ, ਪਰਾਲੀ ਨਾਲ ਢਕੀ ਹੁੰਦੀ ਹੈ। ਇਸ ਕਰਕੇ ਕਾਫੀ ਸਕਸੈਸਫੁਲ ਐਕਸਪੈਰੀਮੈਂਟ ਰਿਹਾ। ਹੁਣ ਪਿਛਲੇ ਸਾਲ ਹੀ ਇਹ ਸਰਫੇਸ ਸੀਡਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਐਕਸਪੈਰੀਮੈਂਟ ਕਰਨ ਤੋਂ ਬਾਅਦ ਇਸ ਨੂੰ ਅਪਰੂਵਲ ਦਿੱਤੀ ਗਈ ਸੀ ਤੇ ਪਿਛਲੇ ਸਾਲ ਹੀ ਹੁਸ਼ਿਆਰਪੁਰ ਦੇ ਵਿੱਚ ਲਗਭਗ 80 ਤੋਂ 85 ਹੈਕਟੇਅਰ ਦੇ ਵਿੱਚ ਸਰਫੇਸ ਸੀਡਰ ਨਾਲ ਬਿਜਾਈ ਹੋਈ ਹੈ। ਅਸੀਂ ਇਸ ਦੇ ਰਿਜ਼ਲਟ ਹੁਣ ਦੇਖ ਰਹੇ ਹਾਂ। ਹਾਲੇ ਤੱਕ ਜਿਹੜੇ ਰਿਜ਼ਲਟਸ ਆਏ ਨੇ, ਕਾਫੀ ਪ੍ਰੋਮਿਸਿੰਗ ਰਿਜ਼ਲਟਸ ਨੇ ਤੇ ਸਾਨੂੰ ਉਮੀਦ ਹੈ ਕਿ ਅੱਗੇ ਆਉਣ ਵਾਲੇ ਸਾਲਾਂ ਦੇ ਵਿੱਚ ਸਰਫੇਸ ਸੀਡਰ ਦੀ ਵਰਤੋਂ ਜੋ ਹੈ ਉਹ ਹੋਰ ਵਧੇਗੀ।
ਅੱਜ ਅਸੀਂ ਪਿੰਡ ਲਾਂਬੜੇ ਵਿੱਚ ਆਏ ਹਾਂ। ਇੱਥੇ ਜਿਹੜੀ ਲਾਂਬੜਾ ਕਾਂਗੜੀ ਮਲਟੀਪਰਪਸ ਸੁਸਾਇਟੀ ਹੈ, ਉਹਨਾਂ ਨੇ 1 ਏਕੜ ਦਾ ਸਰਫੇਸ ਸੀਡਰ ਨਾਲ ਕਣਕ ਦੀ ਬਿਜਾਈ ਕੀਤੀ ਹੋਈ ਸੀ ਔਰ ਉਹਦੇ ਅਸੀਂ ਅੱਜ DC madam ਦੇ ਸਾਨੂੰ ਹੁਕਮ ਸੀ ਕਿ ਅਸੀਂ ਇਹਦੀ ਜਿਹੜੀ ਕ੍ਰੌਪ ਕਟਿੰਗ ਕਰਕੇ ਦੇਖਣਾ ਕਿ ਇਹਦਾ ਕਿੰਨਾ ਝਾੜ ਨਿਕਲਦਾ। ਸੋ ਮੈਡਮ ਸਾਡੇ ਨਾਲ ਆਏ ਆ। ਅਸੀਂ ਇੱਕ ਮਰਲੇ ਦਾ ਪਲਾਟ ਬਣਾ ਕੇ ਤੇ ਉਹਦੇ ਵਿੱਚੋਂ ਅਸੀਂ ਹੁਣ ਝਾੜ ਜਿਹੜੀ ਜਿੰਨੀ ਵੀ ਉਹਦੇ ਵਿੱਚ ਕਣਕ ਸੀ, ਉਹ ਸਾਰੀ ਕੱਟ ਲਈ ਹੈ। ਉਸ ਤੋਂ ਬਾਅਦ ਅਸੀਂ ਹਾਰਵੈਸਟ ਕਰਕੇ ਤੇ ਦੇਖਾਂਗੇ ਵੀ ਇੱਕ ਮਰਲੇ ਚੋਂ ਕਿੰਨੀ ਕਣਕ ਨਿਕਲਦੀ ਹੈ। ਉਹਨੂੰ ਫਿਰ ਆਪਾਂ ਇਹ ਮਕਸਦ ਇਸ ਐਕਸਪੈਰੀਮੈਂਟ ਦਾ ਉਹ ਇਹ ਹੈ ਵੀ ਜਿਹੜੀ ਨਾਰਮਲ ਕਣਕ ਅਸੀਂ ਬੀਜਦੇ ਹਾਂ ਉਹਦੇ ਵਿੱਚ ਔਰ ਜਿਹੜੀ ਸਰਫੇਸ ਸੀਡਰ ਨਾਲ ਬੀਜੀ ਕਣਕ ਆ, ਇਹਦੇ ਵਿੱਚ ਝਾੜ ਦਾ ਕੋਈ ਫਰਕ ਹੈ ਜਾਂ ਨਹੀਂ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਦਿਲਾਂ ਵਿੱਚ ਇਹ ਧਾਰਨਾ ਵਸੀ ਹੋਈ ਹੈ ਕਿ ਜਦੋਂ ਆਪਾਂ ਸਰਫੇਸ ਸੀਡਰ ਨਾਲ ਕਣਕ ਬੀਜਦੇ ਹਾਂ ਤਾਂ ਕਣਕ ਦਾ ਦਾਣਾ ਜਿਹੜਾ ਜ਼ਮੀਨ ਦੇ ਉੱਪਰ ਹੀ ਪਿਆ ਰਹਿ ਜਾਂਦਾ ਤੇ ਉਹ ਫਿਰ ਹਵਾ ਕਿਤੇ ਚੱਲੇ ਜਾਂ ਹਨੇਰੀ ਚੱਲੇ ਤਾਂ ਡਿੱਗ ਸਕਦਾ। ਪਰ ਅਸੀਂ ਜਿੱਦਾਂ ਦੇਖ ਸਕਦੇ ਹਾਂ ਇਸ ਵੇਲੇ ਮੌਕੇ ਤੇ ਕਿ ਕਣਕ ਦੀ ਫਸਲ ਬੜੀ ਵਧੀਆ ਖੜੀ ਹੈ ਔਰ ਇਹਦੇ ਵਿੱਚ ਕੋਈ ਡਿੱਗਣ ਦੀ ਸਮੱਸਿਆ ਨਹੀਂ ਆਈ ਹੈ। ਔਰ ਉਸ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀ ਪਰਾਲੀ ਹੈ, ਉਹ ਅਸੀਂ ਕਣਕ ਬੀਜ ਕੇ ਜਦੋਂ ਸਲੈਸ਼ਰ ਦੇ ਨਾਲ ਜਾਂ ਕਟਰ ਦੇ ਨਾਲ ਖਿਲਾਰ ਦਿੰਦੇ ਹਾਂ ਤੇ ਇੱਕ ਤਾਂ ਜ਼ਮੀਨ ਦਾ ਜਿਹੜਾ ਜੈਵਿਕ ਮਾਦਾ ਹੈ ਉਹ ਵੱਧ ਜਾਂਦਾ ਹੈ ਤੇ ਸਾਨੂੰ ਖਾਦਾਂ ਦੀ ਲੋੜ ਘੱਟ ਪੈਂਦੀ ਹੈ ਤੇ ਦੂਸਰਾ ਜਿਹੜੀ ਨਦੀਨਾਂ ਦੀ ਜਿਹੜੀ ਰੋਕਥਾਮ ਹੈ ਉਹ ਕਰਨੀ ਸੌਖੀ ਹੋ ਜਾਂਦੀ ਹੈ, ਕਿਉਂਕਿ ਜਿਹੜੇ ਧੁੱਪ ਜਦੋਂ ਨਹੀਂ ਲੱਗਦੀ ਤਾਂ ਜੇ ਨਦੀਨਾਂ ਦੇ ਬੀਜ ਵਿੱਚ ਪਏ ਵੀ ਨੇ ਤਾਂ ਉਹ ਨਹੀਂ ਜੰਮ ਸਕਦੇ। ਸੋ ਇਸ ਕਰਕੇ ਇਹ ਵਿਧੀ ਜਿਹੜੀ ਹੈ ਬਹੁਤ ਕਾਮਯਾਬ ਹੈ। ਬਾਕੀ ਝਾੜ ਅਸੀਂ ਹੁਣ ਦੇਖਾਂਗੇ।